ਲੁਧਿਆਣਾ ਤੋਂ ਗੁੰਮ ਹੋਈ ਸੱਤ ਮਹੀਨੇ ਦੀ ਬੱਚੀ ਬਰਾਮਦ ਕਰ ਲਈ ਗਈ ਹੈ। ਤਾਂ ਦੱਸ ਦੇਈਏ ਕਿ ਘਰ ਤੋਂ ਥੋੜੀ ਹੀ ਦੂਰੀ ਤੇ ਇੱਕ ਖਾਲੀ ਪਲਾਟ ਦੇ ਵਿੱਚੋਂ ਇਹ ਬੱਚੀ ਜਿਹੜੀ ਹੈ ਉਹ ਮਿਲਦੀ ਹੈ। ਹਾਲਾਂਕਿ ਪਰਿਵਾਰ ਦਾ ਇਹ ਕਹਿਣਾ ਹੈ ਕਿ ਅਸੀਂ ਇਸ ਤੋਂ ਪਹਿਲਾਂ ਕਈ ਵਾਰ ਪਲਾਟ ਚੈੱਕ ਕੀਤਾ ਹੈ, ਪਰ ਉਸ ਵੇਲੇ ਬੱਚੀ ਉੱਥੇ ਨਹੀਂ ਸੀ। ਯਾਨੀ ਕਿ ਪਰਿਵਾਰ ਦਾ ਇਹ ਕਹਿਣਾ ਹੈ ਕਿ ਰੋਲਾ ਪੈਣ ਤੋਂ ਬਾਅਦ ਕਿਸੇ ਵੱਲੋਂ ਬੱਚੀ ਨੂੰ ਉੱਥੇ ਛੱਡ ਕੇ ਜਾਇਆ ਗਿਆ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਤੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਰਾਤ ਨੂੰ ਘਰੋਂ ਇਹ ਬੱਚੀ ਗਾਇਬ ਹੋ ਜਾਂਦੀ ਹੈ, ਪਰਿਵਾਰ ਨੂੰ ਭਾਜੜਾਂ ਪੈ ਜਾਂਦੀਆਂ ਨੇ, ਜਿਸ ਤੋਂ ਬਾਅਦ ਅੱਜ ਪੂਰਾ ਦਿਨ ਪੁਲਿਸ ਇਸ ਦੀ ਭਾਲ ਦੇ ਵਿੱਚ ਲੱਗੀ ਰਹੀ ਹੈ ਤੇ ਹੁਣ ਇਹ ਸੱਤ ਮਹੀਨੇ ਦੀ ਮਾਸੂਮ ਰੂਹੀ ਜਿਹੜੀ ਹੈ ਉਹ ਘਰ ਦੇ ਹੀ ਨੇੜੇ ਇੱਕ ਪਲਾਟ ਦੇ ਵਿੱਚੋਂ ਮਿਲਦੀ ਹੈ। ਤਾਂ ਦੱਸਿਆ ਜਾ ਰਿਹਾ ਹੈ, ਜੋ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਪਹਿਲਾਂ ਕਈ ਵਾਰ ਇਹ ਪਲਾਟ ਚੈੱਕ ਕੀਤਾ ਹੈ, ਪਰ ਉਸ ਵੇਲੇ ਬੱਚੀ ਉੱਥੇ ਮੌਜੂਦ ਨਹੀਂ ਸੀ। ਪਰ ਹੁਣ ਵੀ ਵੱਡੇ ਸਵਾਲ ਇਹ ਨੇ ਕਿ ਆਖਰ ਬੱਚੀ ਨੂੰ ਕੌਣ ਲੈ ਕੇ ਗਿਆ ਸੀ। ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਹੈ ਕਿ ਸੀਸੀਟੀਵੀ ਦੇ ਵਿੱਚ ਤਿੰਨ ਵਿਅਕਤੀ ਨਜ਼ਰ ਆਏ ਜਿਨ੍ਹਾਂ ਦੇ ਹੱਥ ਦੇ ਵਿੱਚ ਬਾਲਟੀ ਸੀ, ਤਾਂ ਇਹ ਜ਼ਰੂਰ ਵੱਡੇ ਸਵਾਲ ਬਣੇ ਹੋਏ ਨੇ।
ਜੀ ਹਾਂਜੀ ਸਰ, ਬਸ ਅੱਧੇ ਪੌਣੇ ਘੰਟੇ ਪਹਿਲਾਂ ਬੱਚੀ ਮਿਲੀ ਹੈ। ਜਿਹੜੇ ਹੀ ਪਲਾਟ ਦੇ ਵਿੱਚ ਅਸੀਂ ਪਹਿਲਾਂ ਸਵੇਰੇ ਵੀ ਚੈਕਿੰਗ ਕੀਤੀ ਸੀ, ਉਸ ਤੋਂ ਬਾਅਦ ਮੇਰੇ ਦੋਸਤਾਂ ਨੇ, ਪੁਲਿਸ ਪ੍ਰਸ਼ਾਸਨ ਨੇ ਵੀ ਚੈੱਕ ਕੀਤੀ ਸੀ, ਉਸੇ ਪਲਾਟ ਦੇ ਵਿੱਚ ਸਾਨੂੰ ਕੁੜੀ ਬਰਾਮਦ ਹੋਈ ਹੈ। ਅਸੀਂ ਉਸ ਪਲਾਟ ਦੀ ਪੂਰੀ ਗ੍ਰੀਨਰੀ ਸੀਗੀ, ਉਹਨੂੰ ਵਢਾਉਣ ਲਈ ਮਤਲਬ ਲੇਬਰ ਵੀ ਲੈ ਕੇ ਆਏ ਸੀ, ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਵੀ ਆ ਗਈ ਸੀ ਤੇ ਜਸਟਲੀ ਜਿੱਦਾਂ ਹੀ ਪੁਲਿਸ ਪ੍ਰਸ਼ਾਸਨ ਦੀ ਟੀਮ ਐਂਟਰ ਕੀਤੀ ਆ, ਉਹਨਾਂ ਨੂੰ ਬਿਲਕੁਲ ਸਾਹਮਣੇ ਹੀ ਬੱਚੀ ਪਈ ਮਿਲ ਗਈ। ਬੱਚੀ ਦੇ ਮੂੰਹ ਤੇ ਝਰੀਟਾਂ, ਰੈਸ਼ਿਸ ਹੋਏ ਹੋਏ ਆ, ਠੀਕ ਹੈ, ਤੇ ਉਹਨਾਂ ਦਾ ਮਤਲਬ ਕਿ ਅ, ਪੂਰੀ ਬਾਡੀ ਮਤਲਬ ਕਿ ਉਹਦੀ ਗੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਅਸੀਂ ਉਹਦਾ ਕੁਨਾਲਪਾਲ ਹਸਪੀਟਲ ਮੈਡੀਕਲ ਚੈੱਕਅਪ ਕਰਾਇਆ, ਉਹਦਾ ਆਲ ਰਾਈਟ ਆ। ਹੁਣ ਅਸੀਂ ਰੈਫਰ ਕਰਕੇ ਇੱਕ ਵਾਰ ਦੀਪ ਹਸਪੀਟਲ ਉਹਨੂੰ ਲੈ ਕੇ ਆਏ ਆ।
ਸਰ, ਤੁਸੀਂ ਪਹਿਲਾਂ ਉਸ ਪਲਾਟ ਚੈੱਕ ਕੀਤਾ ਸੀਗਾ ਜੀ?
ਹਾਂਜੀ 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 ਸਰ, ਦੋ ਤੋਂ ਤਿੰਨ ਵਾਰ ਚੈੱਕ ਕੀਤਾ ਸਰ।
ਕਿੰਨੀ ਵਾਰ ਤੁਸੀਂ ਉੱਥੇ ਚੈੱਕ ਕੀਤਾ?
ਇਹ ਕਿੰਨੇ ਘੰਟਿਆਂ ਬਾਅਦ ਤੁਹਾਡੀ ਬੱਚੀ ਮਿਲੀ ਹੁਣ?
ਸਰ, ਸਾਡੀ ਬੱਚੀ ਬਾਰਾਂ ਤੋਂ ਚੌਦਾਂ ਘੰਟਿਆਂ ਬਾਅਦ ਜਾ ਕੇ ਸਾਨੂੰ ਮਿਲੀ ਹੈ।
ਕੋਈ ਸੀਸੀਟੀਵੀ ਵਗੈਰਾ ਨਿਕਲ ਕੇ ਆਈ ਹੈ? ਕਿਉਂਕਿ ਦੁਬਾਰਾ ਬੱਚੀ ਉੱਥੇ ਬਰਾਮਦ ਹੋਈ ਹੈ ਹੁਣ।
ਸਰ ਸਰ ਫਰੰਟ ਫਰੰਟ ਸਾਈਡ ਤੋਂ ਤਾਂ ਮਤਲਬ ਸੀਸੀਟੀਵੀ 'ਚ ਕੁਝ ਵੀ ਨਹੀਂ ਆਇਆ ਸੀ। ਸਾਨੂੰ ਵੀ ਇਹੀ ਸੀਗਾ ਕਿ ਮੇਬੀ ਜੋ ਹੋਇਆ ਬੈਕ ਸਾਈਡ ਤੋਂ ਹੀ ਹੋਇਆ ਵਾ ਤੇ ਓਰੀਜਨਲ ਉਹ ਬੈਕ ਸਾਈਡ ਤੋਂ। ਸਾਡੇ ਘਰ ਦੀ ਬੈਕ ਸਾਈਡ ਤੇ ਬੜੀ ਡੂੰਘੀ ਕੰਧ ਆ ਤੇ ਨੀਚੇ ਪਲਾਟ ਹੈ। ਜੇ ਬੱਚੀ ਨੂੰ ਐਡੀ ਉੱਚੋਂ ਕੋਈ ਸੁੱਟਦਾ ਤੇ ਬੱਚੇ ਤੇ ਕੋਈ ਨਾ ਕੋਈ ਇੰਜਰੀ ਹੁੰਦੀ। ਸ਼ੁਕਰ ਹੈ ਪਰਮਾਤਮਾ ਦਾ, ਬੱਚੇ ਤੇ ਕੋਈ ਇੰਜਰੀ ਹੈ ਨਹੀਂ। ਜਿਹਨੇ ਵੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਨਾ, ਉਹਨੂੰ ਪਤਾ ਲੱਗ ਗਿਆ ਕਿ ਪੰਜਾਬ ਪੁਲਿਸ ਨੇ ਪੂਰਾ ਉਹਨੂੰ ਘੇਰਾ ਪਾ ਲਿਆ ਵਾ, ਠੀਕ ਹੈ, ਤੇ ਹੁਣ ਮੈਂ ਕਿਤੇ ਲੰਘ ਨਹੀਂ ਸਕਦਾ। ਉਹ ਕਿਸੇ ਤਰੀਕੇ ਬੱਚੇ ਨੂੰ ਸੁੱਟ ਕੇ ਆਪ ਨਿਕਲ ਗਿਆ ਜਾਂ ਫਿਰ ਅਗਰ ਉਹ ਆਪ ਵੀ ਹੁਣ ਉੱਥੇ ਹੋਏਗਾ ਨਾ।
ਭਾਜੀ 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 ਇੱਕ ਸਵਾਲ ਇੱਥੇ ਉੱਠਦਾ ਕਿ ਬੱਚੀ ਕਿਸ ਅ, ਅ, ਚਾਦਰ 'ਚ ਸੀ ਕਿ ਕਿ- ਕਿਹੜੇ ਉਹ 'ਚ ਸੀਗੀ?
ਕੋਈ ਸ਼ੱਕ ਲੱਗਦਾ ਤੁਹਾਨੂੰ ਕਿਸੇ ਦੇ ਉੱਤੇ?
ਭਾਜੀ, ਜਿਹੜੇ ਕੱਪੜੇ ਉਹਨੇ ਰਾਤੀ ਪਾਏ ਹੋਏ ਸੀ, ਸੇਮ ਉਹੀ ਕੱਪੜਿਆਂ 'ਚ,
ਭਾਜੀ, ਕਿਸੇ ਦੇ
ਕੋਈ
ਉਹੀ ਕੱਪੜੇ
ਸ਼ੱਕ ਹੈ ਤੁਹਾਨੂੰ?
ਸੀਸੀਟੀਵੀ 'ਚ
ਗੰਦੇ।
ਤੁਹਾਨੂੰ ਕਿਸੇ ਤੇ ਸ਼ੱਕ
ਕਿਸੇ ਦੇ ਸ਼ੱਕ ਹੈ
ਸਰ,
ਲੱਗਦਾ ਕਿ ਕਿਹਨੇ
ਤੁਹਾਨੂੰ?
ਪੁਲਿਸ ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਹਲੇ ਵੀ ਉੱਥੇ ਹੀ ਹੈ।
ਕੀਤਾ ਹੋ ਸਕਦਾ?
ਉਹ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਿਹਾ, ਪੂਰੀ ਆਸ-ਪਾਸ ਗਲੀਆਂ ਦੀ ਪੂਰੀ ਤਫਤੀਸ਼ ਕਰ ਰਿਹਾ।
ਤੁਹਾਡੀ ਕੋਈ ਰੰਜਿਸ਼, ਕੋਈ ਪੁਰਾਣੀ ਰੰਜਿਸ਼
ਅਸੀਂ
ਕੋਈ ਸ਼ੱਕ ਕਿਸੇ ਤੇ?
ਜਾਂ ਕਿਸੇ ਨਾਲ ਕੋਈ ਇਹੋ ਜਿਹਾ ਲੜਾਈ ਝਗੜਾ ਕੋਈ?
ਜਾਂ ਜੈਲਸ ਜੈਲਸੀ ਵਗੈਰਾ?
ਸਰ, ਵੈਸੇ ਮੇਰੀ ਐਸੀ ਕੋਈ ਵੀ ਨਹੀਂ, ਲੇਕਿਨ ਹੁਣ ਮੈਨੂੰ ਵੀ ਲੱਗ ਰਿਹਾ ਕਿ ਕੋਈ ਨਾ ਕੋਈ ਇਨਸਾਨ ਤਾਂ ਐਸਾ ਹੈਗਾ ਨਾ ਜਿਹੜਾ ਮੇਰੇ ਬੱਚੀ ਨੂੰ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇਹ ਮੇਰੇ ਨਾਲ ਲਾਈਫ 'ਚ ਫਸਟ ਟਾਈਮ ਇਹ ਚੀਜ਼ ਹੋਈ ਹੈ।
ਹੁਣ ਕਿੱਦਾਂ ਹਾਲਾਤ ਕਿੱਦਾਂ, ਠੀਕ ਹੈ ਕੁੜੀ ਜੀ? ਬੱਚੀ ਠੀਕ ਹੈ?
ਹਾਂਜੀ, ਫਿਲਹਾਲ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਕੁੜੀ ਸਹੀ ਹੈ। ਥੋੜੀ ਦੇਰ ਤੱਕ, ਥੋੜਾ ਫੀਵਰ ਹੈ, ਨਾਰਮਲ ਹੈ, ਥੋੜੀ ਦੇਰ ਤੱਕ ਸੈੱਟ ਹੋ ਜਾਏਗੀ। ਤੇ ਸਭ ਤੋਂ ਵੱਡਾ ਸਰ, ਪੰਜਾਬ ਪੁਲਿਸ ਦਾ, ਮੀਡੀਆ ਦਾ, ਮੇਰੇ ਸਾਰੇ ਯਾਰਾਂ ਦੋਸਤਾਂ ਦਾ, ਸਕੇ ਸੰਬੰਧੀਆਂ ਦਾ ਬਹੁਤ ਬਹੁਤ ਧੰਨਵਾਦ। ਜੇ ਮੀਡੀਆ ਤੇ ਪੰਜਾਬ ਪੁਲਿਸ ਤੇ ਮੇਰੇ ਸਾਰੇ ਯਾਰ ਦੋਸਤ ਸਪੋਰਟ ਨਾ ਕਰਦੇ ਤਾਂ ਮੈਨੂੰ ਮੇਰੀ ਬੱਚੀ ਅੱਜ ਨਹੀਂ ਮਿਲਦੀ। ਤੇ ਸਭ ਤੋਂ ਵੱਡਾ ਉਸ ਅਕਾਲ ਪੁਰਖ ਦਾ ਧੰਨਵਾਦ।
ਤੇ ਇਹਨਾਂ ਕਿੰਨੇ ਘੰਟੇ ਬਾਅਦ ਮਿਲੀ ਹੈ? ਕਿੰਨੇ ਘੰਟੇ ਬਾਅਦ ਮਿਲੀ?
ਦਸ ਤੋਂ ਬਾਰਾਂ।
ਆਓ ਜਰਾ।